ਸ਼੍ਰੀ ਚਮਕੌਰ ਸਾਹਿਬ ਦੇ ਪਿੰਡ ਫੱਸੇਵਾਲਾ ਵਿਖੇ ਸਤਲੁਜ ਦਰਿਆ ਦੇ ਬੰਨ੍ਹ ਨੂੰ ਬਚਾਉਣ ਲਈ ਪਿਛਲੇ ਕਈ ਦਿਨਾਂ ਤੋਂ ਪਿੰਡ ਦੇ ਲੋਕਾਂ ਤੇ ਨੌਜਵਾਨਾਂ ਦੇ ਵੱਲੋਂ ਅਣਥੱਕ ਮਿਹਨਤ ਕੀਤੀ ਜਾ ਰਹੀ ਹੈ, ਤਾਂ ਜੋ ਸਤਲੁਜ ਦਰਿਆ ਦਾ ਜੋ ਬੰਨ੍ਹ ਹੈ ਉਸ ਨੂੰ ਬਚਾਇਆ ਜਾ ਸਕੇ। ਭਾਰਤੀ ਜਨਤਾ ਪਾਰਟੀ ਦੇ ਨੌਜਵਾਨ ਆਗੂ ਆਸ਼ੂ ਸ਼ਰਮਾ ਅਤੇ ਉਹਨਾਂ ਦੀ ਟੀਮ ਦੇ ਵੱਲੋਂ ਇਹਨਾਂ ਦੇ ਲਈ ਰਾਹਤ ਸਮੱਗਰੀ ਦੀ ਸੇਵਾ ਨਿਭਾਈ ਜਾ ਰਹੀ ਹੈ। ਇਸ ਮੌਕੇ ਗੱਲਬਾਤ ਕਰਦੇ ਹੋਏ ਆਸ਼ੂ ਸ਼ਰਮਾ ਨੇ ਕਿਹਾ ਕਿ ਅ, ਜੋ ਲ- ਜੋ ਸਤਲੁਜ ਦਰਿਆ ਤੇ ਲੋਕ ਕੰਮ ਕਰ ਰਹੇ ਨੇ, ਉਹਨਾਂ ਦੇ ਲਈ ਪੰਜ ਦਿਨਾਂ ਤੋਂ ਲਗਾਤਾਰ ਇਹ ਸਮੱਗਰੀ, ਰਾਹਤ ਸਮੱਗਰੀ ਭੇਜੀ ਜਾ ਰਹੀ ਹੈ। ਉਹਨਾਂ ਇਹ ਵੀ ਕਿਹਾ ਕਿ ਜਿਹੜਾ ਕਿ ਕਬੱਡੀ ਅ, ਕਬੱਡੀ ਕੱਪ ਬੱਲੋ ਮਾਜਰਾ ਵਿਖੇ ਹੋਣਾ ਸੀ, ਉਹ ਨਹੀਂ ਹੋਵੇਗਾ ਤੇ ਉਸ ਤੇ ਜੋ ਵੀ ਖਰਚਾ ਹੋਣਾ ਹੈ ਜਾਂ ਹੋਵੇਗਾ, ਉਹ ਸਾਰਾ ਹੀ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਭੇਜਿਆ ਜਾਵੇਗਾ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਆਸ਼ੀਸ਼ ਸ਼ਰਮਾ ਤੇ ਅਸੀਂ ਨਿਸ਼ੂ ਸ਼ਰਮਾ ਪਿੰਡ ਚਹਿਲਾਂ ਤੋਂ ਬੀਜੇਪੀ ਦੇ ਯੂਥ ਆਗੀ ਆਗੂ ਅ, ਉਹਨਾਂ ਦੀ ਟੀਮ ਦੇ ਤੌਰ ਦੇ ਉੱਤੇ ਕੰਮ ਕਰ ਰਹੇ ਆ। ਅੱਜ ਸਾਡਾ ਪੰਜਵਾਂ ਦਿਨ ਆ, ਜਿਹਦੇ ਵਿੱਚ ਅਸੀਂ ਲੰਗਰ ਦੀ ਸੇਵਾ ਕਰ ਰਹੇ ਆ ਹੜ੍ਹ ਪ੍ਰਭਾਵਿਤ ਜਿਹੜੇ ਏਰੀਏ ਨੇ ਜਾਂ ਜਿੱਥੇ ਹੜ੍ਹਾਂ ਦੇ ਹਾਲਾਤ ਬਣੇ ਹੋਏ ਨੇ। ਤੇ ਦੂਸਰਾ, ਲੰਗਰ ਦੇ ਨਾਲ ਨਾਲ ਸਾਡੇ ਸੌ ਡੇਢ ਸੌ ਬੰਦੇ ਦੀ ਟੀਮ ਹੁੰਦੀ ਹੈ ਜਿਹੜੀ ਰੋਜ਼ਾਨਾ ਅ, ਸਾਡਾ ਸਾਥ ਦੇ ਰਹੇ ਆ। ਅਸੀਂ ਸਾਰੀ ਆਪਣੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦੇ ਹਾਂ ਵੀ ਜਿੱਦਾਂ ਅਸੀਂ ਡਟੇ ਹੋਏ ਆ, ਉਹ ਸਾਡੇ ਨਾਲ ਡਟੇ ਹੋਏ ਨੇ। ਤੇ ਨਾਲੇ ਪੰਜਾਬ ਦੇ ਇਸ ਜਜ਼ਬੇ ਦਾ ਵੀ ਧੰਨਵਾਦ ਕਰਦਾ, ਹਰ ਇੱਕ ਉਸ ਪੰਜਾਬੀ ਦਾ ਧੰਨਵਾਦ ਕਰਦਾ ਜਿਸ ਨੇ ਇਸ ਕ੍ਰਾਈਸਿਸ ਦੇ ਵਿੱਚ ਅ, ਅਣਥੱਕ ਮਿਹਨਤ ਕੀਤੀ ਆ ਅਤੇ ਇਸ ਮੁਸੀਬਤ ਭਰੇ ਹਾਲਾਤਾਂ ਦੇ ਵਿੱਚ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਪੰਜਾਬ ਨੂੰ ਬਿਹਤਰੀ ਵੱਲ ਲਿਆਉਣ ਨੂੰ ਅ, ਇੱਕ ਰਸਤਾ ਬਣਾ ਰਹੇ ਨੇ। ਸੋ ਹਰ ਕਿਸੇ ਦਾ ਧੰਨਵਾਦ ਕਰਦੇ ਆ।
ਅੱਜ ਕਿਸ ਬੰਨ੍ਹ ਤੇ ਜਾ ਰਹੇ ਹੋ?
ਅੱਜ ਅਸੀਂ ਅ, ਫਸੀਆਂ ਬੰਨ੍ਹ ਦੇ ਉੱਤੇ ਜਾ ਰਹੇ ਹਾਂ, ਚਮਕੌਰ ਸਾਹਿਬ ਪਿੰਡ ਦੇ ਉੱਤੇ। ਉੱਥੇ ਵੀ ਸਾਡਾ ਅੱਜ ਇਹ ਤੀਸਰਾ ਦਿਨ ਹੈ। ਲੰਗਰ ਨਾਲ ਲੈ ਕੇ ਜਾਂਦੇ ਆ ਜੀ ਤੇ ਸਾਡੀ ਆਪਣੀ ਟੀਮ ਹੋ ਜਾਂਦੀ ਹੈ ਸੌ ਡੇਢ ਸੌ ਬੰਦੇ ਦੀ ਤੇ ਜੋ ਬਣਦੀ ਸੇਵਾ ਉੱਥੇ ਅਸੀਂ ਗੱਜ ਵੱਜ ਕੇ ਕਰਦੇ ਹਾਂ ਜੀ।
ਕਿਸ ਤਰ੍ਹਾਂ ਦੀ ਸਥਿਤੀ ਹੈ?
ਸਥਿਤੀ ਮਾਰਨਿੰਗ ਟਾਈਮ ਠੀਕ ਹੋ ਜਾਂਦੀ ਹੈ ਜੀ, ਸ਼ਾਮ ਨੂੰ ਜਿਸ ਤਰ੍ਹਾਂ ਨਾਲ ਡੈਮ ਵੱਲੋਂ ਪਾਣੀ ਦਾ ਵਹਾਅ ਜ਼ਿਆਦਾ ਹੋ ਜਾਂਦਾ ਤੇ ਫਿਰ ਥੋੜਾ ਜੋ ਧੱਕਾ ਵਗੈਰਾ ਲਾਉਂਦੇ ਆ, ਕਈ ਵਾਰ ਉਹ ਪਾਣੀ ਦੇ ਵਹਾਅ ਦੇ ਵਿੱਚ ਚਲੇ ਜਾਂਦੀਆਂ ਨੇ। ਬਟ ਲੱਗੇ ਹੋਏ ਨੇ ਨੌਜਵਾਨ ਉੱਥੇ, ਹਰ ਉਮਰ ਦਾ ਵਿਅਕਤੀ ਮਤਲਬ ਉੱਥੇ ਆਪਣੀ ਮਿਹਨਤ ਕਰ ਰਿਹਾ ਤੇ ਡਟੇ ਹੋਏ ਨੇ ਔਰ ਉਸ ਚੀਜ਼ ਨੂੰ ਇੱਕ ਥੰਮ ਦੇ ਤਰ੍ਹਾਂ ਹਰ ਬੰਦੇ ਨੇ ਆਪਣੇ ਜੋਸ਼ ਜਜ਼ਬੇ ਨਾਲ ਰੋਕਿਆ ਹੋਇਆ ਜੀ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਤਾਂ ਬਸ ਇਹੀ ਅਪੀਲ ਕਰਾਂਗੇ ਵੀ ਇਸ ਕ੍ਰਾਈਸਿਸ ਦੇ ਟਾਈਮ ਦੇ ਵਿੱਚ ਹਰ ਕੋਈ ਘਰ ਤੋਂ ਬਾਹਰ ਨਿਕਲੋ, ਜੋ ਜਿਸ ਤਰ੍ਹਾਂ ਨਾਲ ਆਪਣੇ ਤਿਲ ਫੁੱਲ ਇਸ ਚੀਜ਼ ਦੇ ਵਿੱਚ ਪਾ ਸਕਦਾ, ਗੱਜ ਵੱਜ ਕੇ ਪਾਓ ਤੇ ਆਪਾਂ ਪੰਜਾਬ ਨੂੰ ਬਿਹਤਰੀ ਵੱਲ ਲੈ ਕੇ ਜਾਈਏ। ਧੰਨਵਾਦ ਜੀ।
ਇਸ ਮੌਕੇ ਦੇ ਉੱਤੇ ਇੱਕ ਹੋਰ ਚੀਜ਼ ਨਾਲ ਮੈਂ ਤੁਹਾਨੂੰ ਜਾਣੂ ਕਰਾਉਣਾ ਚਾਹੁੰਦਾ। ਸਾਡੀ ਟੀਮ ਨਿਸ਼ੂ ਸ਼ਰਮਾ ਤੇ ਕਰਨ ਬੱਲੋ ਮਾਜਰਾ ਵੱਲੋਂ ਇੱਕ ਕਬੱਡੀ ਟੂਰਨਾਮੈਂਟ, ਪੰਜਾਬ ਦੇ ਨਾਮੀ ਟੂਰਨਾਮੈਂਟਾਂ ਦੇ ਵਿੱਚੋਂ ਇੱਕ ਹੈ ਯਾਰਾਂ ਦਾ ਕਬੱਡੀ ਕੱਪ, ਜੋ ਬੱਲੋ ਮਾਜਰੇ ਮੋਹਾਲੀ ਦੇ ਵਿੱਚ ਕਰਵਾਇਆ ਜਾਂਦਾ ਹੈ। ਤੇ ਹੁਣ ਪੰਜਾਬ ਦੇ ਇਸ ਸਥਿਤੀ ਨੂੰ ਦੇਖਦੇ ਹੋਏ ਅਸੀਂ ਇਹ ਡਿਸੀਜਨ ਲਿੱਤਾ ਹੈ ਕਿ ਅ- ਜੋ ਟੂਰਨਾਮੈਂਟ ਦੇ ਉੱਤੇ ਅਸੀਂ ਵਿਵਸਥਾ ਕਰਦੇ ਹਾਂ, ਜੋ ਖਰਚਾ ਹੁੰਦਾ ਹੈ, ਉਹ ਸਾਰਾ ਹੜ੍ਹ ਪ੍ਰਭਾਵਿਤ ਏਰੀਆ ਦੇ ਵੱਲ ਨੂੰ ਅਸੀਂ ਅ, ਸਹਾਇਤਾ ਦੇ ਤੌਰ ਤੇ ਭੇਜਾਂਗੇ ਤੇ ਪੰਜਾਬ ਨੂੰ ਜਿੰਨਾ ਅਸੀਂ ਕਰ ਸਕਦੇ ਹਾਂ, ਉਹ ਫੰਡਸ ਨਾਲ ਵੱਧ ਤੋਂ ਵੱਧ ਲੋਕਾਂ ਦੀ ਅ, ਜ਼ਰੂਰਤਾਂ ਪੂਰਾ ਕਰਨ ਦੇ ਵਿੱਚ ਲਗਾਵਾਂਗੇ।
ਹਾਂਜੀ, ਕੀ ਨਾਮ ਹੈ?
ਹਰਪ੍ਰੀਤ ਸਿੰਘ, ਸਰਪੰਚ ਪਿੰਡ ਭੰਗਲਾ।
ਅੱਜ ਜਿਹੜੇ ਨੌਜਵਾਨ ਲੈ ਕੇ ਜਾ ਰਹੇ ਹੋ, ਸੇਵਾ ਕਰਨ ਜਾ ਰਹੇ ਹੋ, ਕਿਸ ਸਥਾਨ ਤੇ ਜਾ ਰਹੇ ਹੋ ਜਾਂ ਕਿੱ- ਕਿੱਦਾਂ ਸੇਵਾ ਕਰ ਰਹੇ ਹੋ?
ਅੱਜ ਅਸੀਂ ਸਾਰੰਗਪੁਰ ਪੱਸੀਆਂ ਬੰਨ੍ਹ ਤੇ ਜਾ ਰਹੇ ਹਾਂ ਤੇ ਪਿਛਲੇ ਦੋ ਚਾਰ ਦਿਨ ਤੋਂ ਅਸੀਂ ਪਹਿਲਾਂ ਬਜੀਦਪੁਰ ਵੀ ਜਾਂਦੇ ਰਹੇ ਹਾਂ, ਦੌਦਪੁਰ, ਬਜੀਦਪੁਰ, ਹੁਣ ਪੱਸੀਆਂ ਬੰਨ੍ਹ ਤੇ ਜਾ ਰਹੇ ਹਾਂ। ਸਾਡਾ ਤੀਜਾ ਦਿਨ ਆ।
ਕਿੰਨੇ ਕੁ ਨੌਜਵਾਨ ਨੇ ਜਿਹੜੇ ਤੁਹਾਡੇ ਨਾਲ ਜਾਂਦੇ ਨੇ?
ਰੋਜ਼ ਹੁੰਦਾ ਹੀ ਆ ਸੌ ਡੇਢ ਸੌ ਮੁੰਡਾ, ਵਧੀਆ ਵੀ ਲੱਗੇ ਰਹਿੰਦੇ ਨੇ। ਇੱਕ ਤਾਂ ਲੰਗਰ ਪਾਣੀ ਲੈ ਕੇ ਜਾਂਦੇ ਆ, ਨਾਲੇ ਇੱਕ ਵਲੰਟੀਅਰਾਂ ਦੀ ਟੀਮ ਆ ਜਿਹੜੀ ਉੱਥੇ ਲੋਕਾਂ ਦੇ ਮਦਦ ਸਹਿਯੋਗ ਨਾਲ ਰੇਤੇ ਰੇਤੇ ਦੇ ਥੈਲੇ ਭਰਦੇ ਆ ਜਾਂ ਹੋਰ ਜੋ ਵੀ ਉੱਥੇ ਸਾਨੂੰ ਸੇਵਾ ਲੱਗਦੀ ਆ, ਉਹ ਨੌਜਵਾਨ ਕਰਦੇ ਨੇ।
ਕਿਸ ਸਥਾਨ ਤੇ ਇਕੱਠੇ ਹੁੰਦੇ ਹੋ?
ਚਹਿਲਾਂ ਪਿੰਡ ਇਕੱਠੇ ਹੁੰਦੇ ਆ ਸਾਰੇ।
ਨੌਜਵਾਨਾਂ ਨੂੰ ਕੀ ਮੈਸੇਜ?
ਨੌਜਵਾਨਾਂ ਨੂੰ, ਨੌਜਵਾਨ ਤਾਂ ਆਪੇ ਮੈਸੇਜ ਦੇ ਰਹੇ ਨੇ, ਅੱਜ ਪੰਜਾਬ ਨੂੰ, ਪੂਰੀ ਦੁਨੀਆ ਨੂੰ ਦੇ ਰਹੇ ਨੇ ਵੀ ਆਪਣੇ ਏਕੇ ਦਾ ਤੇ ਬਿਨਾਂ ਕਿਸੇ ਜਾਤ ਪਾਤ ਤੋਂ, ਧਰਮ ਤੋਂ ਉੱਤੇ ਉੱਠ ਕੇ ਪੰਜਾਬ ਲਈ ਖੜ ਰਹੇ ਨੇ, ਪੰਜਾਬ ਦੁਬਾਰਾ ਉੱਠੂਗਾ। ਇਹ ਇਹੀ ਮੈਸੇਜ ਆ ਪੂਰੀ ਦੁਨੀਆ ਨੂੰ ਜਾ ਰਿਹਾ।
ਕਾਫੀ ਲੋਕ ਵਿੱਚ ਨੌਜਵਾਨਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇੜੀ ਕਹਿਣ ਲੱਗ ਗਏ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਉਸ ਉਸ ਦਾ ਦਾ ਜਵਾਬ ਨੌਜਵਾਨ ਨੇ ਦਰਿਆਵਾਂ ਨੂੰ ਠੱਲ੍ਹ ਪਾ ਕੇ ਹੀ ਦੇ ਦਿੱਤਾ ਹੈ। ਉਹ ਉਹ ਦੁਨੀਆ ਨੂੰ ਦਿਖਦਾ ਹੀ ਆ ਵੀ ਨੌਜਵਾਨ ਨਸ਼ੇੜੀ ਨੇ ਜਾਂ ਇੱਕ ਪੂਰੀ ਦੁਨੀਆ ਨੂੰ ਦਿਖਾਤਾ ਵੀ ਇਹ ਵੀ ਚੀਜ਼ ਹੁੰਦੀ ਆ। ਸਰਕਾਰ ਕਿਤੇ ਨਜ਼ਰ ਨਹੀਂ ਆ ਰਹੀ। ਨੌਜਵਾਨ ਲੋਕ, ਬਜ਼ੁਰਗ, ਮਾਵਾਂ, ਭੈਣਾਂ ਸਾਰੀਆਂ ਡਟੀਆਂ ਹੋਈਆਂ ਨੇ। ਕੋਈ ਬੀਬੀ ਥੈਲੇ ਭਰਦੀ ਆ, ਨੌਜਵਾਨ ਥੈ- ਥੈਲੇ ਢੋਂਦੇ ਨੇ, ਦਰਿਆਵਾਂ ਨੂੰ ਨੱਕੇ ਲਾ ਰਹੇ ਨੇ। ਸਰਕਾਰ ਦਾ ਇੱਕ ਫੇਲੀਅਰ ਆ। ਵੀਹ ਦਿਨ ਹੋ ਗਏ ਹੜ੍ਹ ਆਏ ਨੂੰ, ਪਰ ਸਰਕਾਰ ਦੀ ਇੱਕ ਵੀ ਕੈਬਨਿਟ ਮੀਟਿੰਗ ਨਹੀਂ ਹੋਈ। ਇੱਥੋਂ ਤੱਕ ਦੇਖੋ ਸਰਕਾਰ ਦੀ ਕਿੱਡੀ ਨਲਾਇਕੀ ਆ। ਇਹ ਇੱਥੋਂ ਵੱਡਾ ਫੇਲੀਅਰ ਹੋ ਹੀ ਨਹੀਂ ਸਕਦਾ।
ਪਰ ਪੰਜਾਬੀਆਂ ਦੇ ਜਜ਼ਬਿਆਂ ਨੂੰ ਸਲਾਮ ਹੈ।
ਬਾਕੀ ਵੀਰੇ, ਨੌਜਵਾਨਾਂ ਨੇ ਤਾਂ ਦੱਸਤਾ ਵੀ ਇਹ ਉੜਦਾ ਪੰਜਾਬ ਨਹੀਂ ਹੈਗਾ, ਇਹ ਲੜਦਾ ਪੰਜਾਬ ਆ, ਇਹ ਅੜਦਾ ਪੰਜਾਬ ਆ, ਇਹ ਜੂਝਦਾ ਪੰਜਾਬ ਆ। ਇਹ ਉਹਨੂੰ ਉੜਦਾ ਪੰਜਾਬ ਨਾ ਸਮਝੋ। ਨੌਜਵਾਨਾਂ ਨੇ ਤਾਂ ਇਹ ਮੈਸੇਜ ਦੇ ਦਿੱਤਾ ਕਿ ਤੁਸੀਂ ਸਾਨੂੰ ਉੜਦਾ ਪੰਜਾਬ ਦੇ ਨਾਮ ਨਾਲ ਬੁਲਾਉਂਦੇ ਹੋ। ਇਹ ਜੂਝਦਾ ਪੰਜਾਬ ਆ, ਇਹ ਅੜਦਾ ਪੰਜਾਬ ਆ, ਜਿਹੜਾ ਕਿਤੇ ਵੀ ਅੜਦਾ।